ਗੈਲ ਸੰਤਾਂ ਦੀ ਕਦੇ ਨਾ ਛੱਡੀਏ, ਪਿੱਛੇ ਪਿੱਛੇ ਲੱਗ ਚੱਲੀਏ। ਗੈਲ ਸੰਤਾਂ ਦੀ ਕਦੇ ਨਾ ਭਾਈ ਛੱਡੀਏ, ਪਿੱਛੇ ਪਿੱਛੇ ਲੱਗ ਚੱਲੀਏ। ਗੈਲ
ਸੰਤਾਂ ਦੀ ਕਦੇ ਨਾ ਛੱਡੀਏ,
ਪਿੱਛੇ ਪਿੱਛੇ ਲੱਗ ਚੱਲੀਏ। ਗੈਲ
ਸੰਤਾਂ ਦੀ ਕਦੇ ਨਾ ਛੱਡੀਏ, ਪਿੱਛੇ ਪਿੱਛੇ ਲੱਗ ਚੱਲੀਏ।
ਸੰਤਾਂ ਦੀ ਕਦੇ ਨਾ
ਛੱਡੀਏ, ਪਿੱਛੇ ਪਿੱਛੇ ਲੱਗ ਚੱਲੀਏ। ਗੈਲ ਸੰਤਾਂ ਦੀ ਕਦੇ ਨਾ ਛੱਡੀਏ, ਪਿੱਛੇ ਪਿੱਛੇ ਲੱਗ ਚੱਲੀਏ।
ਗੈਲ ਸੰਤਾਂ ਦੀ ਕਦੇ ਨਾ ਛੱਡੀਏ, ਪਿੱਛੇ ਪਿੱਛੇ ਲੱਗ ਚੱਲੀਏ। ਗੈਲ ਸੰਤਾਂ ਦੀ ਕਦੇ ਨਾ ਜੀ ਛੱਡੀਏ, ਪਿੱਛੇ ਪਿੱਛੇ ਲੱਗ ਚੱਲੀਏ। ਗੈਲ
ਸੰਤਾਂ ਦੀ ਕਦੇ ਨਾ ਛੱਡੀਏ, ਪਿੱਛੇ ਪਿੱਛੇ ਲੱਗ ਚੱਲੀਏ।
ਪਰ ਹਾਂ
ਗੈਲ ਸੰਤਾਂ ਦੀ ਕਦੇ ਨਾ ਛੱਡੀਏ, ਪਿੱਛੇ ਪਿੱਛੇ ਲੱਗ ਚੱਲੀਏ।
ਆ ਗੈਲ ਸੰਤਾਂ ਦੀ
ਕਦੇ ਨਾ ਛੱਡੀਏ, ਪਿੱਛੇ ਪਿੱਛੇ
ਪਿੱਛੇ ਲੱਗ
ਗੈਲ ਸੰਤਾਂ ਦੀ ਕਦੇ ਨਾ ਛੱਡੀਏ,
ਆ ਜੀ ਪਿੱਛੇ
ਲੱਗ ਚੱਲੀਏ।
ਪਿੱਛੇ ਲੱਗ ਚੱਲੀਏ, ਪਿੱਛੇ ਲੱਗ ਚੱਲੀਏ,
ਪਿੱਛੇ ਲੱਗ ਚੱਲੀਏ, ਪਿੱਛੇ ਲੱਗ ਚੱਲੀਏ,
ਪਿੱਛੇ ਲੱਗ ਚੱਲੀਏ।
ਪਿੱਛੇ ਲੱਗ ਚੱਲੀਏ।
ਸੰਤ ਕੀ ਗੈਲ ਨਾ ਛੋਡੀਐ, ਮਾਰਗ ਲਾਗਾ ਜਾਓ। ਪੇਖਤ ਹੀ ਪੁਨੀਤ ਹੋਏ, ਭੇਟਤ ਜਪੀਐ ਨਾਉ।
ਸੰਤ ਕੀ ਗੈਲ ਨਾ ਛੋਡੀਐ। ਬਾਬਾ ਕਬੀਰ ਸਾਹਿਬ ਜਿਨ੍ਹਾਂ ਨੇ ਆਪਣੇ ਜੀਵਨ ਦੇ ਤਜਰਬਿਆਂ ਦੇ ਵਿੱਚੋਂ ਇਲਾਹੀ ਦਰਗਾਹੀ ਫਰਮਾਨ ਜਾਰੀ ਕੀਤਾ, ਜੋ ਬਚਨ ਆਪਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ 'ਚ ਪੜ੍ਹਦੇ ਹਾਂ, ਕਬੀਰ ਸੰਤ ਕੀ ਗੈਲ ਨਾ ਛੋਡੀਐ। ਦੁਨੀਆ ਦੇ ਲੋਕੋ ਦੇਖਿਓ ਕਿਤੇ ਸਾਧੂਆਂ ਦਾ ਸੰਗ ਨਾ ਛੱਡ ਦਿਓ, ਜਿੱਧਰ ਜਾਣ ਤੁਸੀਂ ਉਹਨਾਂ ਦੇ ਮਗਰ ਮਗਰ ਜਾਓ, ਜਿੱਥੇ ਹੋਣ ਤੁਸੀਂ ਉੱਥੇ ਪਹੁੰਚ ਜਾਓ, ਉਹਨਾਂ ਦੇ ਨਾਲ ਰਹੋ, ਉਹਨਾਂ ਤੋਂ ਦੂਰ ਨਾ ਜਾਇਓ। ਸੰਤ ਕੀ ਗੈਲ ਨਾ ਛੋਡੀਐ, ਕਦੇ ਵੀ ਛੱਡਿਓ ਨਾ, ਕਦੇ ਨਾਲ ਰਹਿਓ। ਪੁੱਛਿਆ ਬਾਬਾ ਜੀ ਕਿਵੇਂ ਰਹੀਏ ਨਾਲ? ਕਹਿੰਦੇ ਮਾਰਗ ਲਾਗਾ ਜਾਓ। ਸਾਧੂਆਂ ਦੇ ਨਾਲ ਕਿਵੇਂ ਰਹੀਦੇ? ਜਿਸ ਰਸਤੇ ਤੇ ਸਾਧੂ ਤੁਰੇ ਨੇ, ਜਿਹੜੇ ਰਾਹ ਤੇ ਮਹਾਂਪੁਰਖ ਚੱਲੇ ਨੇ, ਜਿਹੜੀਆਂ ਜੁਗਤੀਆਂ ਉਹਨਾਂ ਨੇ ਅਪਣਾਈਆਂ, ਜਿਵੇਂ ਉਹਨਾਂ ਨੇ ਸਿਮਰਨ ਕੀਤਾ ਹੈ, ਘਾਲਣਾ ਘਾਲੀ ਹੈ, ਜੋ ਉਪਦੇਸ਼ ਦਿੰਦੇ ਨੇ ਉਹਨਾਂ ਦੇ ਬਚਨ ਨੂੰ ਮੰਨੋ। ਉਹਨਾਂ ਨੇ ਸੇਵਾ ਕੀਤੀ ਹੈ, ਸੇਵਾ ਕਰੀਏ। ਉਹਨਾਂ ਨੇ ਨਾਮ ਜਪਿਆ, ਆਪਾਂ ਵੀ ਨਾਮ ਜਪਣਾ। ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ ਮਹਾਂਪੁਰਖ, ਅੰਮ੍ਰਿਤ ਵੇਲੇ ਤੋਂ ਤੁਸੀਂ ਸਰਵਣ ਕਰਦੇ ਹੋ ਬਚਨ। sant Baba Mann ਸਿੰਘ ਜੀ ਮਹਾਂਪੁਰਖ, ਉਹਨਾਂ ਦੇ ਸੰਬੰਧੀ ਜੀਵਨ ਦੇ ਕਿੰਨੇ ਬਚਨ ਸਰਵਣ ਕੀਤੇ। ਜੋ ਮਹਾਂਪੁਰਖ ਕਰਦੇ ਐ, ਜੋ ਕਰਨ ਵਾਸਤੇ ਕਹਿ ਗਏ ਐ, ਉਹਨਾਂ ਤੇ ਪਹਿਰਾ ਦੇਣਾ, ਇਹਨੂੰ ਕਹਿੰਦੇ ਨੇ ਮਾਰਗ ਲਾਗਾ। ਉਹਨੂੰ ਕਹਿੰਦੇ ਨੇ ਇਹ ਪ੍ਰੇਮੀ ਮਾਰਗ ਤੇ ਚੱਲਿਆ ਹੋਇਆ, ਇਹਨੂੰ ਕਹਿੰਦੇ ਨੇ ਮਾਰਗ ਤੇ ਚੱਲਣਾ, ਰਾਹ ਤੇ ਚੱਲਣਾ। ਇਹ ਅਸਲੀ ਰਾਹ ਹੈ, ਇਹ ਦਰਗਾਹੀ ਰਾਹ ਹੈ। ਮਾਰਗ ਲਾਗਾ ਜਾਓ। ਜਿਉਂ-ਜਿਉਂ ਆਪਾਂ ਬੰਦਗੀ ਸੇਵਾ ਸਿਮਰਨ ਜੁੜਾਂਗੇ, ਸਮਝੋ ਰਸਤੇ ਤੇ ਸਾਡੇ ਕਦਮ ਅੱਗੇ ਵਧਦੇ ਜਾਣਗੇ। ਮਾਰਗ ਲਾਗਾ, ਜਿਹੜੇ ਲੱਗ ਗਏ ਨਾ ਉਸ ਮਾਰਗ ਤੇ, ਜਿਹੜੇ ਲੱਗ ਗਏ ਨਾ ਉਹ ਰਾਹ ਤੇ, ਕਹਿੰਦੇ ਬਾਬਾ ਜੀ ਫਿਰ ਕੀ ਮਿਲਦਾ ਉਹਨਾਂ ਨੂੰ? ਬਾਬਾ ਕਬੀਰ ਸਾਹਿਬ ਕਹਿਣ ਲੱਗੇ ਦੋ ਗੱਲਾਂ ਹੁੰਦੀਆਂ। ਪਹਿਲਾ ਹੀ ਕੀ ਮਿਲਦਾ ਹੈ? ਸਭ ਤੋਂ ਪਹਿਲਾ ਲੱਛਣ, ਸਭ ਤੋਂ ਪਹਿਲੀ ਬਖਸ਼ਿਸ਼, ਜਿਹੜੇ ਮਾਰਗ ਤੇ ਲੱਗ ਜਾਣ ਸੰਤਾਂ ਦਾ ਪਿੱਛਾ ਨਾ ਛੱਡਣ, ਸੰਤਾਂ ਦੇ ਨਾਲ ਰਹਿਣ, ਕਿਉਂਕਿ ਸੰਤਾਂ ਦੇ ਸਾਧੂਆਂ ਦੇ ਨਾਲ ਰਹਿਣਾ ਕੋਈ ਸੌਖਾ ਨਹੀਂ ਹੈ, ਬੜਾ ਔਖਾ।
ਜਿਹੜੇ ਸਾਧੂਆਂ ਦੇ ਨਾਲ ਰਹਿੰਦੇ ਆ, ਉਹਨਾਂ ਨੂੰ ਬੜੀਆਂ ਗੱਲਾਂ ਸੁਣਨੀਆਂ ਪੈਂਦੀਆਂ। ਪਰਿਵਾਰਾਂ ਦੀਆਂ ਗੱਲਾਂ ਛੱਡ ਕੇ, ਲੋਕਾਂ ਦੇ ਤਾਨੇ ਰਹਿ ਭੁੱਲ ਕੇ, ਅਣਸੁਣੇ ਕਰਕੇ ਬੜਾ ਕੁਝ ਲੋਕ ਆਖਦੇ ਨੇ। ਉਹ ਸਭ ਗੱਲਾਂ ਨੂੰ ਇੱਕ ਪਾਸੇ ਕਰਕੇ ਚੱਲਣਾ ਕਿਤੇ ਸੌਖਾ ਪਿਆ? ਜਿਹੜੇ ਅੱਜ ਮਹਾਂਪੁਰਖਾਂ ਦੇ ਨਾਲ ਚੱਲੇ ਐ, ਇਹਨਾਂ ਨੂੰ ਐਵੇਂ ਨਾ ਜਾਣੋ, ਇਹ ਯੋਧੇ ਨੇ, ਇਹ ਸੂਰਮੇ ਨੇ, ਇਹ ਮਹਾਬਲੀ ਨੇ, ਇਹ ਉਹ ਹੈ ਜਿਹੜੇ ਲੜਦੇ ਆਏ ਐ ਦੁਨੀਆ ਦੀਆਂ ਵਿਰੁੱਧ ਵਿਚਾਰਾਂ ਦੇ ਨਾਲ, ਮਨ ਦੇ ਵਿਰੁੱਧ ਵਿਚਾਰਾਂ ਦੇ ਨਾਲ। ਮਨ ਕਿਤੇ ਮਨ ਹੀ ਨਹੀਂ ਚੱਲਣ ਦਿੰਦਾ, ਮਨਾਂ ਦੇ ਵਿੱਚ ਸ਼ੰਕੇ ਆ ਜਾਂਦੇ, ਭਰਮ ਆ ਜਾਂਦੇ ਐ। ਉਹਨਾਂ ਤੋਂ ਉੱਪਰ ਉੱਠ ਕੇ ਫੇਰ ਜਦੋਂ ਕੋਈ ਸੰਤਾਂ ਦੇ ਨਾਲ ਰਹਿੰਦਾ ਹੈ, ਉਹਨਾਂ ਦੇ ਬਚਨਾਂ ਦੀ ਕਮਾਈ ਕਰਦਾ ਹੈ, ਬਾਬਾ ਜੀ ਕਹਿੰਦੇ ਪਹਿਲਾਂ ਹੀ ਕੀ ਬਖਸ਼ਿਸ਼ ਹੁੰਦੀ ਹੈ, ਪੇਖਤ ਹੀ ਪੁਨੀਤ ਹੋਏ। ਪੇਖਤ ਹੀ, ਐਦਾਂ ਦੇਖੋ ਕਿੱਡਾ ਪਿਆਰਾ ਬਚਨ ਹੈ। ਹਾਂ ਕਬੀਰ ਸੰਤ ਕੀ ਗੈਲ ਨਾ ਛੋਡੀਐ, ਛੱਡਿਓ ਨਾ ਕਹਿੰਦੇ, ਮਾਰਗ ਲਾਗਾ ਜਾਓ, ਤੁਰੇ ਚੱਲਿਓ ਬਸ। ਪੇਖਤ ਹੀ ਹਾਂ ਪੁਨੀਤ ਹੋਏ। ਜਦੋਂ ਦੇਖੋਗੇ ਨਾ ਤੁਸੀਂ ਫਿਰ ਮਹਾਂਪੁਰਖਾਂ ਨੂੰ, ਪੇਖਤ ਹੀ, ਦੇਖਦਿਆਂ ਸਾਰ, ਪੇਖਤ ਹੀ, ਅੱਖਰੀ ਅਰਥ ਦੇਖੋ, ਦੇਖਦਿਆਂ ਸਾਰ ਤੁਹਾਨੂੰ ਕੀ ਹੋਵੇਗਾ, ਮਿਲੇਗਾ ਕੀ? ਪੁੰਨੀਤ ਹੋਏ, ਤੁਸੀਂ ਪੁੰਨਾਂ ਵਾਲੇ ਬਣ ਜਾਓਗੇ। ਪੁੰਨਾਂ 'ਚ ਕੀ ਹੁੰਦਾ ਹੈ? ਪੁੰਨ ਦੀ ਪਰਿਭਾਸ਼ਾ ਪੜ੍ਹੋ। ਪੁੰਨ ਦੇ ਵਿੱਚ ਕੀ ਮਿਲਦਾ ਹੈ? ਜਿਹੜਾ ਬੰਦਾ ਪੁੰਨੀ ਹੋਵੇ ਉਹਦੇ 'ਚ ਦਇਆ ਆ ਜਾਂਦੀ ਹੈ। ਜਿੰਨੇ ਸ਼ੁਭ ਕਰਮ ਕਰਮ ਨੇ ਪੁੰਨੀਆਂ 'ਚ ਆ ਜਾਂਦੇ ਨੇ, ਸਹਿਜ ਆ ਜਾਂਦਾ, ਸੰਤੋਖ ਆ ਜਾਂਦਾ, ਉਹ ਚੰਗੇ ਚੰਗੀ ਸੋਚ ਆ ਜਾਂਦੀ, ਉਹਨਾਂ ਦੇ ਅੰਦਰ ਚਾਨਣ ਹੋ ਜਾਂਦਾ, ਪ੍ਰਕਾਸ਼ ਹੋ ਜਾਂਦਾ ਹੈ। ਇਕੱਲੇ ਪੁੰਨੀ ਦੇ ਅਰਥ ਨੇ। ਜਿਹੜਾ ਮਹਾਂਪੁਰਖ ਦੇ ਦਰਸ਼ਨ ਕਰੇ, ਇੱਕ ਵਾਰੀ ਦੇਖ ਲਵੇ ਮਹਾਂਪੁਰਖ ਨੂੰ, ਪੇਖਤ ਹੀ ਪੁਨੀਤ, ਪੁੰਨਾਂ ਵਾਲਾ ਹੀ ਬਣ ਜਾਂਦਾ, ਇੰਨੀ ਉਹਨੇ ਉਹਦੇ ਚ ਪ੍ਰਕਾਸ਼ ਹੋ ਜਾਂਦਾ ਹੈ, ਪੇਖਤ ਹੀ। ਤੇ ਜਿਹੜਾ ਕੋਈ ਮਹਾਂਪੁਰਖ ਨੂੰ ਮਿਲ ਲਵੇ, ਪੇਖਤ ਹੀ ਪੁਨੀਤ ਹੋਏ, ਭੇਟਤ ਜਪੀਏ ਨਾਉ। ਭੇਟਤ ਮਿਲਦਿਆਂ ਸਾਰ ਹੀ, ਪਹਿਲਾਂ ਦੇਖਿਆ ਫਿਰ ਮਿਲੇ। ਜਦੋਂ ਮਹਾਂਪੁਰਖਾਂ ਨੂੰ ਮਿਲੇ, ਉਹਨਾਂ ਨੂੰ ਮਿਲਦੇ ਸਾਰ ਕੀ ਹੋਇਆ? ਭੇਟਤ ਜਪੀਐ ਨਾਉ। ਉਹ ਨਾਮ ਜਪਣ ਲੱਗ ਗਿਆ, ਉਹਦੇ ਅੰਦਰ ਰੌ ਵਗ ਪਈ, ਉਹਦੇ ਅੰਦਰ ਫੁਹਾਰੇ ਚੱਲ ਪਏ, ਉਹਦਾ ਰੋਮ ਰੋਮ ਵਿੱਚ ਲੱਗ ਗਿਆ। ਉਹਨੂੰ ਪਤਾ ਹੀ ਨਹੀਂ ਲੱਗਿਆ ਮੈਂ ਕਦੋਂ ਵਾਹਿਗੁਰੂ ਵਾਹਿਗੁਰੂ ਕਹਿਣ ਲੱਗ ਗਿਆ, ਕਦੋਂ ਅੱਲਾ ਅੱਲਾ ਕਹਿਣ ਲੱਗ ਗਿਆ, ਕਦੋਂ ਰਾਮ ਰਾਮ ਕਹਿਣ ਲੱਗ ਗਿਆ। ਭੇਟਤ ਜਪੀਐ, ਇਹ ਮਹਾਂਪੁਰਖ ਦੇ ਸੰਗਤ ਦਾ ਪ੍ਰਤਾਪ ਹੈ। ਇਹ ਮਹਾਂਪੁਰਖ ਦੀ ਸੰਗਤ ਦਾ ਸਾਧ ਸੰਗਤ ਜੀ ਐਡਾ ਵੱਡਾ ਮਹਾਤਮ ਹੈ। ਸੰਗਤ ਕਰਕੇ ਦੇਖੀਏ, ਅੱਜ ਇਹਨਾਂ ਨੇ ਸੰਗਤ ਕੀਤੀ ਹੈ, ਇੱਥੇ ਹੰਸ ਬੈਠੇ ਨੇ, ਪਰਮ ਹੰਸ ਬੈਠੇ ਨੇ, ਚੌਂਕੜੇ ਲੱਗੇ ਹੋਏ ਨੇ। ਕਿੰਨਾ ਸਮਾਂ ਹੋ ਗਿਆ? ਆਓ ਜਿੰਨਾ ਸਮਾਂ ਨੀਅਤ ਸੀ ਉਹ ਤਾਂ ਪੂਰਾ ਹੋ ਗਿਆ। ਭੇਟਤ ਜਪੀਐ ਨਾਉ। ਗੁਰੂ ਕਿਰਪਾ ਕਰੇ ਅਸੀਂ ਮਹਾਂਪੁਰਖਾਂ ਦੀ ਸੰਗਤ ਕਰਦੇ ਰਹੀਏ, ਉਹਨਾਂ ਦੇ ਦੱਸੇ ਹੋਏ ਰਾਹ ਤੇ ਚੱਲਦੇ ਰਹੀਏ। ਆ ਫਿਰ ਚਾਨਣੀ ਚਾਨਣ ਹੈ, ਪ੍ਰਕਾਸ਼ ਹੀ ਪ੍ਰਕਾਸ਼ ਹੈ। ਨਾਮ ਤਾਂ ਫਿਰ ਜਪਣਾ ਨਹੀਂ, ਆਪੇ ਹੀ ਚੱਲੀ ਜਾਂਦਾ। ਆ ਮੈਂ ਇੰਨੀਆਂ ਕੁ ਹਾਜ਼ਰੀਆਂ ਤੁਹਾਡੇ ਅੱਗੇ ਲਾਉਣਾ, ਇੱਕ ਧਾਰਨਾ ਪੜੂੰਗਾ। ਧੰਨਵਾਦ ਕਰਦਾ ਮੈਂ ਸਾਰੀ ਸੰਗਤ। Sant Baba Mann Singh ji ਇਸ ਵੇਲੇ ਪ੍ਰਚਾਰ ਸੰਗਤਾਂ ਦੇ ਵਿੱਚ ਵਿਚਰ ਕੇ ਮਹਾਂਪੁਰਖਾਂ ਦੇ ਦੱਸੇ ਹੋਏ ਰਾਹ ਨੂੰ ਹੋਰ ਅੱਗੇ ਵਰਤਾ ਰਹੇ ਆ ਖਜ਼ਾਨਾ, ਉਸ ਰਸਤੇ ਤੇ ਚੱਲ ਕੇ ਹੋਰਾਂ ਨੂੰ ਵੀ ਤੋਰ ਰਹੇ ਨੇ। ਬਾਬਾ ਮੋਹਨ ਸਿੰਘ ਜੀ ਲੰਗਰਾਂ ਵਾਲੇ, ਕਿੱਡੀਆਂ ਸੇਵਾਵਾਂ ਉਹਨਾਂ ਦੀਆਂ, ਸਾਰੇ ਸੰਗੀ ਸਾਥੀ, ਡਾਕਟਰ ਮਨਦੀਪ ਸਿੰਘ ਜੀ, ਪਿਆਰੀਆਂ ਪਿਆਰੀਆਂ ਰੂਹਾਂ, ਸਭ ਦਾ ਹੀ ਮੈਂ ਸ਼ੁਕਰਾਨਾ ਧੰਨਵਾਦ ਕਰਦਾ ਹਾਂ। ਬਾਬਾ ਈਸਰ ਸਿੰਘ ਜੀ ਮਹਾਰਾਜ ਬਾਰੇ ਆ ਮੈਂ ਧਾਰਨਾ ਪੜ੍ਹਨੀ ਚਾਹੁੰਦਾ। ਬਾਬਾ ਈਸਰ ਸਿੰਘ ਜੀ ਮਹਾਂਪੁਰਖ, ਧੰਨ ਬਾਬਾ ਬਾਬਾ ਮਾਨ ਸਿੰਘ ਜੀ ਮਹਾਂਪੁਰਖ। ਭੇਜੇ ਰੱਬ ਦਰਗਾਹੋਂ ਪੂਰਨ ਫਕਰ ਫਕੀਰਾਂ ਨੂੰ, ਭੇਜੇ ਰੱਬ ਦਰਗਾਹੋਂ ਪੂਰਨ ਫਕਰ ਫਕੀਰਾਂ ਨੂੰ, ਭੇਜੇ ਰੱਬ ਦਰਗਾਹੋਂ,
ਫਕੀਰਾਂ ਨੂੰ,
ਵਾਹ ਵਾਹ ਵਾਹ, ਭੇਜੇ ਰੱਬ ਪੂਰਨ,
ਫਕਰ ਫਕੀਰਾਂ ਨੂੰ,
ਭੇਜੇ ਰੱਬ
ਦਰਗਾਹੋਂ ਫਕੀਰਾਂ ਨੂੰ, ਭੇਜੇ ਰੱਬ ਤਾਰੋ ਪੂਰਨ ਫਕਰ ਫਕੀਰਾਂ ਨੂੰ।
ਪੂਰਨ ਫਕਰ ਬਦਲਣ ਦੀ ਸਮਰੱਥਾ ਰੱਖਦੇ, ਬਦਲਣ ਦੀ ਸਮਰੱਥਾ ਰੱਖਦੇ,
ਦੀ ਸਮਰੱਥਾ ਰੱਖਦੇ,
ਬਦਲਣ ਦੀ ਸਮਰੱਥਾ।
ਦੀ ਸਮਰੱਥਾ ਰੱਖਦੇ, ਦੀ ਸਮਰੱਥਾ ਰੱਖ
ਮੱਥੇ ਦੀਆਂ ਲਕੀਰਾਂ ਨੂੰ, ਮੱਥੇ ਦੀਆਂ ਲਕੀਰਾਂ ਨੂੰ,
ਫਕੀਰਾਂ ਨੂੰ,
ਮੱਥੇ ਦੀਆਂ
ਫਕੀਰਾਂ।
ਦੀ ਭੇਜੇ ਰੱਬ ਦਰਗਾਹੋਂ।